ਸਰਬ ਸੁੱਖ ਸੇਵਾ ਸੁਸਾਇਟੀ ਬਠਿੰਡਾ ਵੱਲੋਂ ਡਾਕਟਰ ਅੰਬੇਦਕਰ ਮਿਸ਼ਨ ਸੰਸਥਾ ਵੱਲੋਂ ਅੱਖਾਂ ਦੀ ਜਾਂਚ ਦਾ camp ਲਾਇਆ ਗਿਆ, ਜਿਸ ਵਿੱਚ ਲੋੜਵੰਦ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ। ਦਵਾਈਆਂ ਤੇ ਐਨਕਾਂ ਘੱਟ ਕੀਮਤ 'ਤੇ ਦਿੱਤੀਆਂ ਗਈਆਂ। camp ਦੇ ਸੰਚਾਲਨ ਵਿੱਚ ਵਕੀਲ ਹਰਦੀਪ ਸਿੰਘ ਵੱਲੋਂ ਆਪਣੀ ਸੇਵਾ ਦਿੱਤੀ ਗਈ। ਡਾਕਟਰ ਅੰਬੇਦਕਰ ਮਿਸ਼ਨ ਦੇ ਆਗੂ ਸਾਬਕਾ ਸਰਪੰਚ ਜਰਨੈਲ ਸਿੰਘ ਵੱਲੋਂ ਆਏ ਹੋਏ ਮਹਿਮਾਨਾਂ ਤੇ ਡਾਕਟਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਨਸ਼ਾ ਮੁਕਤੀ ਗੁਰਮਤਿ ਪ੍ਰਚੰਡ ਲਹਿਰ ਦੇ ਪ੍ਰਮੁੱਖ ਸੇਵਾਦਾਰ ਭਾਈ ਜਸਕਰਨ ਸਿੰਘ ਸਿਵੀਆਂ, ਸਾਬਕਾ ਐਸਡੀਐਮ ਗੋਪਾਲ ਸਿੰਘ, ਸਰਪੰਚ ਸੁਖਰਾਜ ਸਿੰਘ, ਆਪ ਆਗੂ ਜਸਕਰਨ ਸਿੰਘ ਖਾਲਸਾ ਵੱਲੋਂ ਆਪਣੇ ਵਿਚਾਰ ਆਏ ਹੋਏ ਮਰੀਜ਼ਾਂ ਤੇ ਸੰਗਤਾਂ ਨਾਲ ਰੱਖੇ ਗਏ। ਇਸ ਮੌਕੇ ਪੰਚਾਇਤ ਦੇ ਹੋਰ ਵੀ ਨੁਮਾਇੰਦੇ ਹਾਜ਼ਰ ਸਨ। ਭਾਈ ਜਸਕਰਨ ਸਿੰਘ ਸਿਵੀਆਂ ਤੇ ਸਾਬਕਾ ਐਸਡੀਐਮ ਗੋਪਾਲ ਸਿੰਘ ਨੇ camp ਪ੍ਰਬੰਧਕਾਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਇਹ ਇੱਕ ਚੰਗਾ ਕਾਰਜ ਹੈ। ਅਜਿਹੇ ਸਮੇਂ ਦੇ ਵਿੱਚ ਜੋ ਸੇਵਾ ਲਈ ਨਿੱਥਰਦੇ ਹਨ, ਉਹ ਧੰਨਤਾ ਦੇ ਯੋਗ ਹਨ। ਤੇ ਬਾਕੀ ਤੁਸੀਂ ਵਿਚਾਰ ਸੁਣੋ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਅੱਖਾਂ ਦੇ ਮੈਡੀਕਲ ਚੈੱਕਅਪ camp ਦੇ ਵਿੱਚ ਵਿਸ਼ੇਸ਼ ਤੌਰ ਤੇ ਉਪਰਾਲਾ ਕਰ ਰਹੇ ਬਹੁਤ ਹੀ ਉੱਦਮੀ ਵਕੀਲ ਸਾਹਿਬ ਗਿੱਲ ਸਾਹਿਬ, ਪਿੰਡ ਦੇ ਸਰਪੰਚ ਸਾਹਿਬ ਗੁਰਿੰਦਰ ਜੀ, ਡਾਕਟਰ ਸਾਹਿਬ, ਪਿੰਡ ਦੇ ਹੋਰ ਪਤਵੰਤੇ ਤੇ ਪਹੁੰਚੀ ਹੋਈ ਮੈਡੀਕਲ ਦੀ ਸਮੁੱਚੀ ਟੀਮ, ਨਸ਼ਾ ਛੁਡਾਊ ਗੁ- ਗੁਰਮਤਿ ਪ੍ਰਚੰਡ ਲਹਿਰ ਦੇ ਮੁੱਖ ਸੇਵਾਦਾਰ ਜਸਕਰਨ ਸਿੰਘ ਜੀ ਸਿਵੀਆਂ ਤੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗੋ ਅਤੇ ਮਾਤਾਓ, ਜਿਵੇਂ ਤੁਹਾਨੂੰ ਸਰਪੰਚ ਸਾਹਿਬ ਨੇ ਦੱਸਿਆ ਵੀ ਇਹ ਮੈਡੀਕਲ ਚੈੱਕਅਪ camp ਹੈ ਜਿਹੜਾ, ਉਹਦੇ ਪਿੰਡ ਦੇ ਵਿੱਚ ਲੱਗਣ ਨਾਲ ਜਿੱਥੇ ਲੋੜਵੰਦ ਲੋਕਾਂ ਦੀ ਨਿਗਾਹ ਇੱਥੇ ਮੁੱਢਲੇ ਪੱਧਰ ਤੇ ਚੈੱਕ ਹੋ ਜੂਗੀ ਤੇ ਤੁਹਾਨੂੰ ਇੱਥੇ ਜਿਹੜੀ ਟੀਮ ਹੈ ਉਹਦੇ ਵੱਲੋਂ ਮੌਕੇ ਤੇ ਹੀ ਦੱਸ ਦਿੱਤਾ ਜਾਊਗਾ ਵੀ ਤੁਹਾਨੂੰ ਕਿਸ ਪੱਧਰ ਦੇ ਇਲਾਜ ਦੀ ਜ਼ਰੂਰਤ ਹੈ। ਕਿਉਂਕਿ ਕਈ ਵਾਰੀ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਸਾਡੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸਾਡੇ ਕੋਲੇ ਕਈ ਵਾਰੀ ਉੱਚ ਅਦਾਰਿਆਂ ਦੇ ਵਿੱਚ ਜਾਂ ਵੱਡੇ ਹਸਪਤਾਲਾਂ ਦੇ ਵਿੱਚ ਜਾਂ ਡਾਕਟਰਾਂ ਦੇ ਕੋਲ ਜਾਣ ਲਈ ਪਹਿਲੀ ਗੱਲ ਤਾਂ ਕੋਈ ਸੁੱਖ ਸਹੂਲਤਾਂ, ਸਾਧਨ ਇਸ ਤਰ੍ਹਾਂ ਦੇ ਨਹੀਂ ਹੁੰਦੇ ਵੀ ਅਸੀਂ ਉੱਥੇ ਜਾ ਸਕੀਏ। ਜੇਕਰ ਅਸੀਂ ਉੱਥੇ ਜਾਂਦੇ ਹਾਂ ਤਾਂ ਫਿਰ ਉੱਥੇ ਸਾਰੇ ਦਿਨ ਦੀ ਖੱਜਲ ਖੁਆਰੀ ਤੋਂ ਬਾਅਦ ਜਿਹੜੀ ਗੱਲ ਉੱਥੇ ਦੱਸੀ ਜਾਂਦੀ ਹੈ, ਤੁਹਾਨੂੰ ਇੱਥੇ ਮੌਕੇ 'ਤੇ ਹੀ ਦੱਸ ਦਿੱਤੀ ਜਾਣੀ ਹੈ। ਇਹਦੇ ਲਈ ਤੁਸੀਂ ਆਪਣੇ ਪੱਧਰ ਤੇ ਵੀ ਉਸ ਬਿਮਾਰੀ ਦਾ ਇਲਾਜ ਲਈ ਵਕੀਲ ਸਾਹਿਬ ਨਾਲ ਜਾਂ ਇਹਨਾਂ ਦੀ ਮੈਡੀਕਲ ਟੀਮ ਦੇ ਨਾਲ ਤਾਲਮੇਲ ਕਰਕੇ ਇਲਾਜ ਕਰਵਾ ਸਕਦੇ ਹੋ। ਕਿਉਂਕਿ ਜਿਸ ਤਰ੍ਹਾਂ ਇਸ 'ਤੇ ਸਾਡੇ ਹੇਠਲੇ ਵਰਗ ਦੇ ਲੋਕ, ਮਜ਼ਦੂਰ ਵਰਗ ਦੇ ਲੋਕ, ਨਿਮਨ ਕਿਸਾਨੀ ਨਾਲ ਸੰਬੰਧਿਤ ਲੋਕ ਇੱਥੇ ਬੈਠੇ ਨੇ, ਉਹਨਾਂ ਨੂੰ ਇਸ ਦਾ ਬਹੁਤ ਹੀ ਵਧੀਆ ਸਹਿਯੋਗ ਹੋਊਗਾ। ਇਹ ਜਿਹੜਾ ਹੁਲਾਰਾ ਇਹਨਾਂ ਨੇ ਦਿੱਤਾ ਗਾ, ਇਹ ਉੱਦਮ ਕੀਤਾ ਗਾ, ਉਹ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗਾ। ਸੋ ਮੈਂ ਜਿੱਥੇ ਇਸ ਉਪਰਾਲੇ ਲਈ ਗਿੱਲ ਸਾਹਿਬ ਦਾ, ਤੁਹਾਡੀ ਸਮੁੱਚੀ ਬੱਲੂਆਣੇ ਦੀ ਟੀਮ ਦਾ ਤੇ ਖਾਸ ਕਰਕੇ ਸਾਡੇ ਪ੍ਰਧਾਨ ਜੀ ਮੁੱਖ ਸੇਵਾਦਾਰ ਨੇ ਜਿਹੜੇ ਨਸ਼ਾ ਛਡਾਊ ਗੁਰਮਤਿ ਪ੍ਰਚੰਡ ਲਹਿਰ ਦੇ, ਜਸਕਰਨ ਸਿਵੀਆ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਤੁਹਾਡੇ ਵਿੱਚ ਹਾਜ਼ਰ ਹੋਣ ਦਾ, ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ। ਕਿਉਂਕਿ ਭਾਵੇਂ ਇਹ ਉੱਦਮ ਮੁੱਢਲੇ ਪੱਧਰ ਤੇ ਹੈ, ਸਾਨੂੰ ਵੇਖਣ ਨੂੰ ਛੋਟਾ ਲੱਗਦਾ, ਪਰ ਇਹਦੇ ਜਿਹੜੇ ਨਤੀਜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਚਾਹੇ ਜਿੰਨੇ ਤੁਸੀਂ ਆਏ ਹੋ ਉਹਦੇ ਵਿੱਚ ਦੋ, ਚਾਰ, ਪੰਜ ਜਿਹੜੇ ਸਾਡੇ ਲੋੜਵੰਦ ਨੇ ਉਹਨਾਂ ਦੀਆਂ ਅੱਖਾਂ ਦਾ ਇਲਾਜ ਠੀਕ ਹੋ ਜੇ, ਤਾਂ ਕੁਦਰਤੀ ਤੌਰ ਤੇ ਜਦੋਂ ਕਿਸੇ ਨੂੰ ਅੱਖਾਂ ਤੋਂ ਦਿਸਣ ਲੱਗ ਜੇ, ਉਹਨੂੰ ਤੁਰਨ ਦੇ ਵਿੱਚ ਵੀ ਸੌਖ ਹੈ, ਉਹਨੂੰ ਆਪਦੀ ਨਿੱਤ ਕਿਰਿਆ ਕਰਨ ਦੇ ਵਿੱਚ ਵੀ ਸੌਖ ਹੁੰਦੀ ਹੈ। ਸੋ ਮੈਂ ਬੇਨਤੀ ਕਰੂੰਗਾ ਪਿੰਡ ਦੇ ਪਤਵੰਤਿਆਂ ਨੂੰ ਵੀ ਵੀ ਉਹ ਇਸ ਤਰ੍ਹਾਂ ਦੇ camp ਦਾ, ਖਾਸ ਕਰਕੇ ਜਿਹੜਾ ਅੱਜ camp ਲੱਗਿਆ ਹੈ, ਉਹਦੇ ਲਈ ਇੱਕ ਦੂਜੇ ਨੂੰ ਵੀ ਦੱਸਣ ਤੇ ਆ ਕੇ ਇੱਥੇ ਆਪਣਾ ਮੈਡੀਕਲ ਚੈੱਕਅਪ ਕਰਾ ਕੇ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਹੋਰ ਇਲਾਜ ਦੀ ਜ਼ਰੂਰਤ ਹੈ ਅੱਗੇ ਜਾਣ। ਕਿਉਂਕਿ ਇਹਨਾਂ ਨੇ ਗਿੱਲ ਸਾਹਿਬ ਦੀ ਪੂਰੀ ਟੀਮ ਨੇ ਇੱਥੇ ਮੈਡੀਸਨ ਵਗੈਰਾ ਵੀ ਅੱਖਾਂ ਦੇ ਵਿੱਚ ਪਾਉਣ ਵਾਲੀਆਂ ਦਵਾਈਆਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਅੱਗੇ ਡਾਕਟਰ ਸਾਹਿਬਾਨਾਂ ਨੇ ਸਿਫਾਰਿਸ਼ ਕੀਤੀਆਂ ਹੋਣਗੀਆਂ, ਉਹ ਤੁਹਾਡੇ ਲਈ ਲਿਆਂਦੀਆਂ ਗਈਆਂ। ਸੋ ਇਸ ਦਾ ਫਾਇਦਾ ਜ਼ਰੂਰ ਉਠਾਓ। ਮੈਂ ਇੱਕ ਵਾਰੀ ਫੇਰ ਸਮੁੱਚੀ ਟੀਮ ਨੂੰ, ਸਮੁੱਚੇ ਨਗਰ ਬੱਲੂਆਣਾ ਦੇ ਇਹਨਾਂ ਉੱਦਮੀ ਵੀਰਾਂ ਨੂੰ ਜਿਨ੍ਹਾਂ ਨੇ ਇਹ ਤਰੱਦਦ ਕਰਕੇ, ਉਪਰਾਲਾ ਕਰਕੇ ਇਹ camp ਦਾ ਆਯੋਜਨ ਕੀਤਾ, ਉਹਨਾਂ ਨੂੰ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਧੰਨਵਾਦ ਕਰਦਾ ਵੀ ਇਹਨਾਂ ਨੇ ਇਸ ਤਰ੍ਹਾਂ ਦਾ ਪ੍ਰੋਗਰਾਮ ਉਲੀਕ ਕੇ ਤੁਹਾਡੇ ਲਈ ਇਹ ਲਾਹੇਵੰਦ ਬਣਾਇਆ ਗਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ, ਸਾਬਕਾ ਸਰਪੰਚ ਪਿੰਡ ਬੱਲੂਆਣਾ, ਸਰਦਾਰ ਸ਼ਿਵਰਾਜ ਸਿੰਘ ਜੀ ਮੌਜੂਦਾ ਸਰਪੰਚ, ਜਸਕਰਨ ਸਿੰਘ ਜੀ, ਗਿੱਲ ਸਾਹਿਬ, ਡਾਕਟਰ ਸਾਹਿਬਾਂ, ਭੈਣੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਈ ਵਾਰੀ ਜਦੋਂ ਗੁਰਬਾਣੀ ਪੜ੍ਹਨ ਦਾ ਕਦੇ ਮੌਕਾ ਮਿਲੇ ਤਾਂ ਮੈਨੂੰ ਸੱਚੇ ਪਾਤਸ਼ਾਹ ਦੀਆਂ ਉਹ ਤੁਕਾਂ ਅੱਜ ਯਾਦ ਆ ਰਹੀਆਂ, ਧੰਨ ਉਹ ਮਾਤ ਧੰਨ ਉਹ ਪਿਤਾ ਜਿਹਨੇ ਜਨਮ ਜਣੇ। ਧੰਨ ਨੇ ਉਹ ਮਾਤਾ ਪਿਤਾ ਜਿਨ੍ਹਾਂ ਨੇ ਜਰਨੈਲ ਸਿੰਘ ਵਰਗੇ, ਗਿੱਲ ਸਾਹਿਬ ਵਰਗੇ, ਜਾਂ ਜਿਹੜੇ ਮੁਫਤ ਸੇਵਾ ਆਪਦੀ ਡਿਊਟੀ ਤੋਂ ਬਾਹਰ ਜਾ ਕੇ ਮਨੁੱਖਤਾ ਦੀ ਸੇਵਾ ਕਰ ਰਹੇ ਹੈ, ਉਹਨਾਂ ਨੂੰ ਜਨਮ ਦਿੱਤਾ, ਉਹ ਧੰਨ ਨੇ। ਉਹਨਾਂ ਦੀ ਧੰਨਤਾ ਨਹੀਂ, ਇਹੋ ਜਿਹੀ ਗਰਮੀ ਦੇ ਵਿੱਚ ਕੌਣ ਘਰੋਂ ਨਿਕਲਦਾ, ਕਿਸੇ ਨੂੰ ਕਿਸੇ ਤਾਈਂ ਕੀ ਵਾਸਤਾ ਹੈ। ਜੇ ਅਸੀਂ ਸਮੁੱਚਾ ਵੇਖੀਏ, ਸਾਡੇ ਸਮਾਜ ਦੇ ਵਿੱਚ ਬਹੁਤ ਵੱਡੀ ਗਿਰਾਵਟ ਆਈ ਹੋਈ ਹੈ।
ਪਰ ਜੇ ਗਿਰਾਵਟ ਮਾੜੀ ਮੋਟੀ ਕਿਤੇ ਰੁਕੀ ਹੋਈ ਹੈ ਤਾਂ ਉਹ ਮੈਂ ਸਮਝਦਾ ਅਜਿਹੇ ਪੁਰਸ਼ਾਂ ਕਰਕੇ ਜਿਨ੍ਹਾਂ ਨੇ ਚੰਗਾ ਕਰਨ ਦਾ ਇੱਕ ਤਹੱਈਆ ਕਰਿਆ ਹੁੰਦਾ ਵੀ ਅਸੀਂ ਚੰਗੇ ਹੀ ਕਰਦੇ ਰਹਿਣਾ, ਤੇ ਇਹਦੇ ਕਰਕੇ ਅਜੇ ਜਿਹੜਾ ਸਾਡਾ ਸਮਾਜ ਹੈ ਉਹ ਥੋੜ੍ਹਾ ਥੋੜ੍ਹਾ ਪੈਰਾਂ 'ਤੇ ਖੜ੍ਹਾ, ਨਹੀਂ ਤਾਂ ਅਸੀਂ ਹੁਣ ਨੂੰ ਕਦੋਂ ਦੇ ਗਰਕ ਗਏ ਹੁੰਦੇ। ਜਿਹੇ ਜਿਹੀ ਸਮਾਜ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਜਿਹੇ ਜਿਹਾ ਸਾਡਾ ਵਰਤਾਂਤ ਸਿਰਜ ਦਿੱਤਾ ਗਿਆ, ਜਿਹੇ ਜਿਹੀ ਸਾਡੀ ਮਾਨਸਿਕਤਾ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਵੇਖੋ, ਆਪਾਂ ਉਹ ਲੋਕ ਬੈਠੇ ਹਾਂ ਜਿਨ੍ਹਾਂ ਨੇ ਬੜੇ ਚੰਗੇ ਦਿਨ ਵੇਖੇ ਨੇ। ਮੈਂ ਤਾਂ ਕਹਿੰਦਾ ਅਸੀਂ ਕੋਈ ਪਿੰਡ ਦੇ ਵਿੱਚ ਨਸ਼ਾ ਕਰਦਾ ਬੰਦਾ ਵੇਖਿਆ ਹੀ ਨਹੀਂ ਸੀ, ਤੇ ਅੱਜ ਕੀ ਹਾਲਾਤ ਨੇ ਇਹ ਗੱਲ ਕਹਿਣ ਦੀ ਲੋੜ ਨਹੀਂ। ਪਰ ਇਹਨਾਂ ਹਾਲਾਤਾਂ ਤੋਂ ਕੱਟਣ ਵਾਸਤੇ ਜਰਨੈਲ ਸਿੰਘ ਵਰਗੇ, ਸ਼ਿਵਰਾਜ ਸਿੰਘ ਵਰਗੇ, ਜਸਕਰਨ ਸਿੰਘ ਵਰਗੇ, ਗਿੱਲ ਸਾਹਿਬ ਵਰਗੇ, ਡਾਕਟਰ ਸਾਹਿਬਾਂ ਵਰਗੇ ਤਾਂ ਬੈਠੇ ਨੇ ਨਾ। ਇਸ camp ਦਾ ਸੰਦੇਸ਼ ਜਿੱਥੇ ਤੁਹਾਨੂੰ ਬਿਮਾਰੀਆਂ ਪ੍ਰਤੀ ਅਵੇਅਰ ਦੇਣੀ ਇਹਦਾ ਸੰਦੇਸ਼ ਹੈ, ਉੱਥੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਇਹਦਾ ਸੰਦੇਸ਼ ਹੈ ਵੀ ਭਲਿਓ ਆਪਦੀ ਸਿਹਤ ਦੇ ਨਾਲ ਨਾਲ ਆਪਦੇ ਪਰਿਵਾਰ ਬਾਰੇ ਜ਼ਰੂਰ ਸੋਚੋ। ਸੋ ਵਧਾਈ ਦੇਣੀ ਚਾਹੁੰਦਾ ਮੈਂ ਜਰਨੈਲ ਸਿੰਘ ਹੋਰਾਂ ਨੂੰ, ਤੇ ਨਾਲ ਮੈਂ ਸਰਦਾਰ ਗੋਪਾਲ ਸਿੰਘ ਜਿਹੜੇ ਜਿਹੜੇ ਮੇਰੇ ਬੜੇ ਨਜ਼ਦੀਕੀ ਗਹਿਰੇ ਦੋਸਤ ਆ, ਮੈਂ ਇਹਨਾਂ ਨੂੰ ਬੇਨਤੀ ਕਰੀ, ਮੈਂ ਕਿਹਾ ਜੀ ਆਪਾਂ ਬੱਲੂਆਣਾ ਚੱਲ ਕੇ ਆਈਏ, ਕਿਉਂਕਿ ਮੇਰਾ ਤਾਂ ਆਪਦਾ ਪਿੰਡ ਹੀ ਹੈ ਬੱਲੂਆਣਾ, ਮੈਂ ਤਾਂ ਇੱਥੇ ਆਉਂਦਾ ਜਾਂਦਾ ਰਹਿੰਦਾ, ਤੇ ਮੇਰੀ ਤਮੰਨਾ ਸੀ ਵੀ ਇਹ ਵੀ ਦੋ ਸ਼ਬਦ ਤਾਂ ਕਿ ਆਉਣ ਵਾਲੀ ਪੀੜ੍ਹੀ ਇਹਨਾਂ ਦੀ ਜ਼ਿੰਦਗੀ ਤੋਂ ਪ੍ਰਭਾਵਿਤ ਹੋ ਕੇ ਜਿਸ ਤਰ੍ਹਾਂ ਇਹ ਜ਼ਿੰਦਗੀ ਦੀ ਇਹ ਪੜ੍ਹਾਈ ਕਰੀ, ਜਿਵੇਂ ਇਹ ਐਜੂਕੇਸ਼ਨ ਲਈ, ਜਿਸ ਤਰ੍ਹਾਂ ਇਹ ਦਰਬਦਰ ਪੋਸਟਾਂ ਦੇ ਉੱਤੇ ਜਾਂਦੇ ਰਹੇ ਆਪਦੀ ਪੜ੍ਹਾਈ ਦੇ, ਤੇ ਜੇ ਸਾਡੇ ਬੱਚੇ ਉਸ ਪੜ੍ਹਾਈ ਦੇ ਕਾਬਿਲ ਤਰਨ ਤਾਂ ਸਾਡੀ ਕੌਮ ਹੈ ਜਿਹੜੀ ਉਹ ਬੜੇ ਤਰ ਸਕਦੀ ਹੈ। ਸੋ ਮੈਂ ਅਖੀਰ ਦੇ ਵਿੱਚ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਹੋਇਆ ਗਿੱਲ ਸਾਹਿਬ ਦਾ, ਡਾਕਟਰ ਸਾਹਿਬਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦੀ ਜ਼ਿੰਦਗੀ ਦੇ ਆਲਸ ਨੂੰ ਤਿਆਗ ਕੇ ਤੁਹਾਡੀ ਸੇਵਾ ਕਰਨ ਵਾਸਤੇ ਇੱਥੇ ਆਏ ਹੈ। ਤੁਹਾਨੂੰ ਬਿਮਾਰੀਆਂ ਪ੍ਰਤੀ ਜੇ ਕਿਸੇ ਨੂੰ ਕੋਈ ਦਵਾਈ ਨਾ ਠੀਕ ਹੁੰਦਾ, ਇਹਨਾਂ ਨੇ ਦਵਾਈ ਦੇ ਦੇਣੀ ਹੈ। ਜੇ ਕਿਸੇ ਨੂੰ ਕੋਈ ਆਪਰੇਸ਼ਨ ਵਗੈਰਾ ਦੀ ਲੋੜ ਹੈ, ਇਹਨਾਂ ਨੇ ਤੁਹਾਨੂੰ ਦੱਸ ਦੇਣਾ, ਕਿਉਂਕਿ ਕਈ ਵਾਰੀ ਅਸੀਂ ਘੋਲ ਹੀ ਕਰਦੇ ਰਹਿੰਦੇ ਹਾਂ ਵੀ ਕੀ ਜਾਵਾਂਗੇ ਜੀ ਡਾਕਟਰ ਕੋਲ, ਚਲੋ ਦਿਸੀ ਜਾਂਦਾ। ਜਦੋਂ ਪਿੰਡ 'ਚ ਆ ਜੇ ਤਾਂ ਅਸੀਂ ਜ਼ਰੂਰ ਚੈੱਕਅਪ ਕਰਾ ਲੈਂਦੇ ਹਾਂ ਤੇ ਸਾਨੂੰ ਪਤਾ ਲੱਗ ਜਾਂਦਾ, ਅਸੀਂ ਸੁਚੇਤ ਹੋ ਜਾਂਦੇ ਹਾਂ ਅਗਾਂਹ ਹੀ ਉਸ ਪ੍ਰਤੀ। ਸੋ ਤੁਸੀਂ ਵੀ ਆਪਦੀ ਸਿਹਤ ਪ੍ਰਤੀ, ਜੇ ਤਾਂ ਸਿਹਤ ਹੈ ਸਾਰਾ ਕੁਛ ਹੈ, ਜੇ ਸਿਹਤ ਨਹੀਂ ਕੁਛ ਵੀ ਨਹੀਂ, ਤੇ ਨਿਗਾਹ ਸਭ ਤੋਂ ਉੱਤਮ ਹੈ, ਤੇ ਜੇ ਨਿਗਾਹ ਹੈ ਤਾਂ ਅਸੀਂ ਜਹਾਨ ਵੇਖ ਸਕਦੇ ਹਾਂ, ਜੇ ਨਿਗਾਹ ਨਹੀਂ ਫਿਰ ਸਾਡੇ ਮੂਹਰੇ ਜਿੱਥੇ ਦੁਨਿਆਵੀ ਤੌਰ ਤੇ ਹਨੇਰਾ ਹੈ ਤੇ ਅਸੀਂ ਉੱਥੇ ਵੀ ਆਪਦੀ ਜ਼ਿੰਦਗੀ ਨੂੰ ਜਿਹੜਾ ਸਵਾਰਨ ਵਾਸਤੇ ਇਸ ਟੀਮ ਦਾ ਫਾਇਦਾ ਉਠਾਈਏ। ਇੰਨਾ ਕਹਿੰਦਾ ਹੋਇਆ ਮੈਂ ਸਰਦਾਰ ਜਰਨੈਲ ਸਿੰਘ ਸਾਬਕਾ ਸਰਪੰਚ ਜੀ ਨੂੰ ਬਹੁਤ ਵਧਾਈ ਦੇਣੀ ਚਾਹੁੰਦਾ, ਜਿਨ੍ਹਾਂ ਨੇ ਇਹ ਚੰਗਾ ਉੱਦਮ, ਚੰਗੀ ਰੀਤ ਪਾਉਣ ਦੀ ਕੋਸ਼ਿਸ਼ ਨਹੀਂ, ਕੋਸ਼ਿਸ਼ ਤਾਂ ਇਹਨਾਂ ਨੇ ਪਹਿਲਾਂ ਤੋਂ ਕਰੀ ਹੋਈ ਹੈ ਤੇ ਇਹ ਤੁਰੇ ਹੋਏ ਹੈ ਇਸ ਕੰਮ ਨੂੰ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ, ਤੁਹਾਨੂੰ ਸਿਹਤ ਯਾਬਸ਼ੀ ਬਖਸ਼ੇ, ਡਾਕਟਰ ਸਾਹਿਬਾਂ ਨੂੰ, ਗਿੱਲ ਸਾਹਿਬ ਨੂੰ ਤੇ ਮੇਰੀ ਸਮੁੱਚੀ ਟੀਮ, ਸਰਪੰਚ ਸਾਹਿਬ ਜਸਕਰਨ ਸਿੰਘ ਜੀ, ਗੋਪਾਲ ਜੀ ਨੂੰ, ਸੁਰਿੰਦਰ ਜੀ ਨੂੰ, ਸਾਰਿਆਂ ਨੂੰ ਇੱਕ ਵਾਹਿਗੁਰੂ ਉੱਦਮ ਬਖਸ਼ੇ ਤਾਂ ਕਿ ਅਸੀਂ ਆਪਦੀ ਜ਼ਿੰਦਗੀ ਨਾਲੋਂ ਸਮਾਜ ਨੂੰ ਅਪਣਾ ਕੇ ਸਮਾਜ ਦੀ ਸੇਵਾ ਕਰ ਸਕੀਏ। ਇੰਨਾ ਕਹਿੰਦਾ ਹੋਇਆ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਸਾਰੇ ਤੰਦਰੁਸਤ ਹੋ, ਕੋਈ ਵੀ ਬਿਮਾਰੀ ਤੁਹਾਡੇ ਨੇੜੇ ਨਾ ਆਵੇ, ਪਰ ਇਹ ਬਿਮਾਰੀਆਂ ਤੋਂ ਦੂਰ ਹੋਣ ਤੁਸੀਂ ਪਰਮਾਤਮਾ ਨੂੰ ਜ਼ਰੂਰ ਯਾਦ ਕਰੋ। ਤੜਕੇ ਉੱਠ ਕੇ ਜਿੰਨਾ ਕੁ ਨਾਮ ਲੈ ਜ਼ਰੂਰ ਲਓ। ਇੱਕੋ ਹੀ ਇੱਕ ਸਾਡੇ ਕੋਲੇ ਸਾਧਨ ਹੈ ਇਸ ਗਿਰਾਵਟ ਚੋਂ ਨਿਕਲਣ ਦਾ, ਹੋਰ ਸਾਡੇ ਕੋਲੇ ਸਾਧਨ ਕੋਈ ਨਹੀਂ ਜੀ। ਗੁਰੂ ਮਹਾਰਾਜ ਕਿਰਪਾ ਕਰਨ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।